ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਐਰਸ਼ਾਇਰ ਆ, ਤੋਕੜ ਗੱਬਣ, ਇੱਕ ਬਈ ਜਰਸੀ ਆ, ਕੱਚੀ ਆ ਹਜੇ ਬਾਈ ਦੱਸਦਾ। ਆਓ ਪੁੱਛ ਲੈਨੇ ਆ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ? ਵਧੀਆ ਜੀ।
ਹਾਂ ਇਹ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਕਾਲਾ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ।
9877276340।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ ਐਰਸ਼ਾਇਰ ਆ,
ਹਾਂ, ਇਹ ਸ਼ਹਿਰ ਆ ਬਈ ਇਹ।
ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂੰਦੀ ਆ ਡਾਕਟਰ।
ਦੂਜੇ ਵਾਸਤੇ ਗੱਭਣ ਆ?
ਹਾਂ, ਦੂਜੇ ਵਾਸਤੇ ਗੱਭਣ ਆ ਇਹ।
ਕਿੰਨੇ ਟਾਈਮ ਦੀ ਗੱਭਣ?
ਇਹ 5.5 ਦੀ ਗੱਭਣ ਆ ਡਾਕਟਰ।
ਚੈੱਕ ਪਾਸ ਆ ਬਾਈ?
ਹਾਂ, ਚੈੱਕ ਪਾਸ ਆਪਦੀ ਕਰਾ ਕੇ ਆਪਾਂ ਕਰਾ ਕੇ ਲਿਆਂਦੀ, ਅੱਜ ਹੀ ਲਿਆਂਦੀ ਆਪਾਂ।
ਠੀਕ ਆ ਬਾਈ, ਦੁੱਧ ਕਿੰਨਾ ਹੁਣ?
ਦੁੱਧ 6 ਕਿਲੋ ਡਾਕਟਰ ਥੱਲੇ।
ਠੀਕ ਆ, ਨੈਟ ਤਿਆਰ ਆ?
ਹਾਂ, 6 ਕਿਲੋ ਤਾਂ।
ਨੈਟ ਢਿੱਲਾਂ ਢੁੱਲਾਂ ਬਹੁਤ ਪਈਆਂ ਹਨਾ।
ਹਾਂ, ਦੁੱਧ 22 ਲੀਟਰ ਦੁੱਧ ਦਿੰਦੀ ਆ ਵੀ ਤਾਜੀ ਸੂਈ ਵੀ।
ਠੀਕ ਆ।
ਨਾੜਾਂ ਨੂੜਾ ਦੇ ਦੁੱਧ 22 ਲੀਟਰ ਦੁੱਧ ਦੇ।
ਨਾੜਾ ਨੂੜਾ ਫੁੱਲ ਚੰਗੀਆਂ, ਥਣ ਬਹੁਤ ਚੰਗਾ। ਖੋਲੀ ਬਾਈ, ਤੋਰ ਕੇ ਦਿਖਾ ਦੇ। ਕੱਦ ਵਿੱਡ ਠੀਕ ਆ, ਰੰਗ ਰੂਪ ਚੰਗਾ, ਆਰਡਰ ਕਮਾਲ ਦਾ ਬਾਈ, ਥਣ ਬਹੁਤ ਚੰਗਾ ਲੱਗਿਆ। ਦੁੱਧ ਵੀ ਹੈਗਾ, ਗੱਬਣ ਵੀ ਹੈ, ਚੈੱਕ ਪਾਸ, ਫੇਸ ਬੜਾ ਚੰਗਾ ਕਰਮ ਵਾਲੀ ਦਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਕਰਮ ਵਾਲੀ ਦੇ ਵਿੱਚ ਬਹੁਤ ਆ, ਰਾਜੀ ਰੂਜੀ ਵੀ ਚੰਗੀ ਹੈਗੀ। ਤਾਜੀ ਦਾ ਬਾਈ ਨੇ ਦੱਸਿਆ ਵੀ ਦੁੱਧ ਦਾ ਰਿਕਾਰਡ ਬਹੁਤ ਚੰਗਾ ਗਾ। ਕੀ ਮੁੱਲ ਆ ਬਾਈ ਜਾਇਜ਼?
ਮੰਨ ਲਾ ਆਪਾਂ ਫੋਨ ਤੇ ਹੀ ਕਰਾਇਆ ਡਾਕਟਰ, ਜਾਇਜ਼ ਲੈਣ ਦੇ ਨਹੀਂ ਕਰਾਵੇਂ ਆਪਾਂ, ਬਾਹਲਾ ਨਹੀਂ ਆਏ।
ਠੀਕ ਆ, ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ, ਮੁੱਲ ਜਿਹੜਾ ਬੈੱਡ ਦੇ ਹਿਸਾਬ ਨਾਲ ਜਾਇਜ਼ ਹੋਊਗਾ। ਪਹਿਲਾਂ ਹੀ ਬਾਈ ਮੁੱਲ ਫੋਨ ਤੇ ਹੀ ਕਰਦਾ ਹੁੰਦਾ, ਮੁੱਲ ਬਾਈ ਦੇ ਜਾਇਜ਼ ਹੀ ਹੁੰਦੇ ਆ ਬਾਈ। ਥਣ ਲੇਵਾ ਚੰਗਾ, ਚਵਾਈ ਕਿਵੇਂ ਆ ਬਾਈ?
ਜਵਾਈ ਆਏ ਭਾਵੇਂ ਜਵਾਕ ਚ ਹੋਈ ਆ ਡਾਕਟਰ।
ਠੰਡੀ ਠੁੰਡੀ ਫੁੱਲ ਆ।
ਹਾਂ, ਠੰਡੀ ਠੰਡੀ ਬਹੁਤ ਆ।
ਠੀਕ ਆ ਬਾਈ, ਭਾਵਾਂ ਦੀ ਬਾਈ ਕਹਿੰਦਾ ਜਵਾਕ ਚੋਲੇ ਤਾਂ ਵੀ ਕੋਈ ਚੱਕਰ ਨਹੀਂ, ਠੰਡੀ ਠੁੰਡੀ ਪੂਰੀ ਆ। ਨਾੜਾਂ ਨੂੜਾਂ ਤੋਂ ਐਸਟੀਮੇਟ ਲਾ ਲਿਓ, ਤਾਜੀ ਨੇ ਵਾਕਈ ਦੁੱਧ ਚੰਗਾ ਦਿੱਤਾ ਵਾ। ਦੇ ਢਿੱਲਾਂ ਢੁੱਲਾਂ ਬਹੁਤ ਪਈਆਂ ਬਈ, ਫੇਸ ਬੜਾ ਚੰਗਾ ਲੈ, ਟੋਆ ਟੂਆ ਬਹੁਤ ਚੰਗਾ, ਚੰਗੀ ਆ ਬੈੜ ਬਈ। ਅੱਗੇ ਭਰਾ 2 ਨੰਬਰ, ਕਿਹੜਾ ਸੂਆ ਸੂੰਦੀ ਆ?
ਇਹ ਡਾਕਟਰ ਦੂਜਾ ਸੂਆ ਸੂਗੀ ਹੁਣ।
ਕਿੰਨੇ ਦਿਨ ਲੈਂਦੀ ਆ?
ਇਹ ਮਹੀਨਾ ਪਿਆ ਇਹਦਾ ਪੂਰਾ ਡਾਕਟਰ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਤਾਂ ਉਹ ਕਹਿੰਦੇ ਵੀ ਅਸੀਂ 20 ਲੀਟਰ ਚੋਇਆ।
ਠੀਕ ਆ।
ਬਾਕੀ ਨਾੜਾ ਨੂੜਾ ਦੱਸਦਾ ਦੁੱਧ ਦਿੱਤਾ ਸੀ ਉਹ ਨਾੜਾ ਨੂੜਾ ਉਹ।
ਖੋਲੀ ਬਈ ਤੋਰੀ। ਢਿੱਲਾਂ ਤੋਂ ਐਸਟੀਮੇਟ ਜਾਂ ਲਾ ਲਿਓ ਬਾਈ, ਕੱਚੀ ਜ਼ਰੂਰ ਆ ਹਜੇ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ ਹੈਗਾ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਫੇਸ ਕਰਮ ਵਾਲੀ ਦਾ ਬੜਾ ਪਿਆਰਾ ਦੇਖੋ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਚੰਗਾ ਗਾ ਬਾਈ, ਤੋਰਾ ਤਾਰਾ ਚੰਗਾ, ਕੱਦ ਚੰਗਾ, ਛੋਟਾ ਕੱਦ ਨਹੀਂ, ਕੱਦ ਠੀਕ ਆ ਬਈ, ਰਾਜੀ ਰੂਜੀ ਵੀ ਚੰਗੀ ਆ। ਮੁੱਲ ਇਹਦਾ ਹੀ ਫੋਨ ਤੇ ਹੋ ਜਾਇਜ਼ ਹੀ ਹੋਊਗਾ।
ਹਾਂ, ਫੋਨ ਤੇ ਕਰਾਇਆ ਆਪਾਂ ਜਾਇਜ਼। ਹਾਂ।
ਠੀਕ ਆ, ਮੁੱਲ ਬਈ ਇਹਦਾ ਵੀ ਫੋਨ ਤੇ ਹੋ ਜਾਊਗਾ, ਮੁੱਲ ਆ ਜਿਹੜਾ ਬੈੜ ਦੇ ਹਿਸਾਬ ਨਾਲ ਜਾਇਜ਼ ਹੋਊਗਾ। ਚਮਕ ਚਮਕ ਚੰਗੀ ਆ ਬੈੜ ਤੇ ਬਈ, ਕੱਚੀ ਕੱਚੀ ਆ, ਜੇ ਕੋਈ ਵੀਰ ਸਾਂਭ ਲੂਗਾ ਬਈ। ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ, ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।